ਚਾਰ ਦਿਨ ਮੈਂ ਸਟਾਰਟ ਕੀਤੀ ਹੈ।
ਅੱਛਾ ਜੀ।
ਤਾਂ ਸਟਾਰਟ ਕਰਕੇ ਮੈਂ ਇੱਥੇ ਹੀ ਪਹੁੰਚਿਆ ਤਾਂ ਨਾਲ ਹੀ ਇਹਨੂੰ ਹਲਕੀ ਬੰਦ ਹੋਈ ਹੈ।
ਨਹੀਂ, ਕਿੱਥੋਂ ਆ ਕਿੱਥੋਂ ਰਹੇ ਭਾਈ ਤੁਸੀਂ?
ਭਾਜੀ, ਮੈਂ ਲਾਗੇ ਆ ਰਿਹਾ।
ਅੱਛਾ ਜੀ, ਗੱਲਬਾਤ ਹੋਈ ਕਿੱਦਾਂ, ਅੱਗ ਕਿੱਦਾਂ ਲੱਗ ਗਈ ਮਤਲਬ?
ਹਾਂ ਭਾਜੀ, ਪੂਰੀ ਗੱਲ ਤਾਂ ਸੁਣ ਲਓ। ਮੈਂ ਇੱਥੋਂ ਆ ਰਿਹਾ, ਇੱਥੇ ਮਿਸਿੰਗ ਹੋਈ ਹੈ, ਮੈਂ ਖੜੀ ਕੀਤੀ ਹੈ, ਮੈਂ ਕਿੱਕ ਮਾਰਨ ਲੱਗਾ, ਕਿੱਕ ਮਾਰਦੇ ਦੇਖਿਆ ਥੱਲੇ ਅੱਗ ਲੱਗੀ ਹੈ, ਮੈਂ ਸਾਈਡ ਤੇ ਹੋ ਗਿਆ।
ਆ ਭਾਈ ਐਕਟਿਵਾ ਕਿਹਦੀ ਕਿਸੇ ਦੀ ਆ, ਸਾਈਡ ਤੇ ਕਰ।
ਹੂੰ ਨਹੀਂ, ਪ- ਪੈਟਰੋਲ ਵਗੈਰਾ ਪਵਾ ਕੇ ਆ ਰਹੇ ਸੀ?
ਭਾਜੀ ਆਪਣੇ ਪੈਟਰੋਲ ਪਵਾਇਆ ਮੈਂ।
ਕਿਹੜੇ ਪੰਪ ਤੋਂ?
ਆ ਐਚ ਪੀ ਵਾਲੇ।
ਅੱਛਾ, ਤੇ ਕੋਈ ਪ੍ਰੋਬਲਮ ਸੀ ਪਹਿਲਾਂ ਐਕਟਿਵਾ ਨੂੰ ਭਾਜੀ, ਕਿੱਦਾਂ?
ਹਾਂ। ਨਾ ਨਾ, ਕੋਈ ਪ੍ਰੋਬਲਮ ਨਹੀਂ, ਚੱਲਦੀ ਹੈ ਭਾਜੀ, ਉੱਥੋਂ ਇੱਥੋਂ ਤੱਕ ਚੱਲਦੀ ਹੈ। ਜੇ ਪ੍ਰੋਬਲਮ ਹੁੰਦੀ, ਚੱਲਣੀ ਕਿੱਥੋਂ ਹੈ?
ਨਹੀਂ, ਕਿੱਥੋਂ ਲੈ ਕੇ ਕਿੱਥੋਂ ਜਾ ਰਹੇ ਸੀ ਮਤਲਬ ਐਕਟਿਵਾ ਕਿੱਥੋਂ ਲੈ ਕੇ ਆ ਰਹੇ ਸੀਗੇ?
ਭਾਜੀ, ਐਚ ਪੀ ਵਾਲਾ ਪੰਪ ਨਹੀਂ, ਬਾਬਾ ਗਿੱਲ, H D F C bank ਦਾ।
ਹੂੰ ਉੱਥੋਂ ਦੀ ਇੱਧਰ ਆ ਰਹੇ ਸੀ ਤੁਸੀਂ, ਠੀਕ ਹੈ।
ਹਾਂ ਹਾਂ।
ਤੇ ਕਿੱਦਾਂ ਐਕਟਿਵ ਮਤਲਬ ਅੱਗ ਕਿ
ਇੱਥੇ ਮਿਸ ਹੋਈ ਹੈ, ਮਿਸ ਹੋਈ, ਮੈਂ ਕਿੱਕ ਲਾਉਣ ਦੀ ਕੋਸ਼ਿਸ਼ ਕੀਤੀ, ਉਹ ਨਾਲ ਹੀ ਦੇਖਿਆ ਥੱਲੇ ਅੱਗ ਲੱਗੀ ਹੋਈ, ਤਾਂ ਮੈਂ ਸਾਈਡ ਤੇ ਹੋ ਗਿਆ।
ਤੁਸੀਂ ਤੁਸੀਂ ਇਕ- ਇਕੱਲੇ ਸੀਗੇ ਤੁਸੀਂ?
ਹੈਂ?
ਨੁਕਸਾਨ ਤਾਂ ਨਹੀਂ ਆਇਆ ਕਿਸੇ ਦਾ?
ਨਹੀਂ ਨਹੀਂ, ਕੋਈ ਨੁਕਸਾਨ ਨਹੀਂ।
ਮਤਲਬ ਐਕਟਿਵਾ ਦਾ ਨੁਕਸਾਨ ਹੋਇਆ।
ਹਾਂ ਹਾਂ ਭਾਜੀ, ਮੈਂ ਇਕੱਲਾ ਹੀ ਸੀ।
ਭਾਈ, ਕਿਹੜਾ ਮਾਡਲ ਕਿਹੜਾ ਸੀ, ਐਕਟਿਵਾ ਕਿਹੜੀ ਸੀ?
ਇਹ ਦੋ ਹਜ਼ਾਰ ਅੱਠ ਮਾਡਲ ਸੀ।
ਦੋ ਹਜ਼ਾਰ ਅੱਠ ਮਾਡਲ।
ਹਾਂ।
ਕੀ ਨਾਮ ਕੀ ਭਾਈ ਤੁਹਾਡਾ?
ਆਸ਼ੂ ਸ਼ਰਮਾ ਜੀ।
ਕਿੱਥੇ ਰਹਿਣ ਵਾਲੇ ਤੁਸੀਂ?
ਹਾਂ, ਐਮ ਐਸ ਫਰਮ ਦੀ ਬੈਕ। ਚਾਰ ਦਿਨ ਮੈਂ ਸਟਾਰਟ ਕੀਤੀ ਹੈ।
ਅੱਛਾ ਜੀ।
ਤਾਂ ਸਟਾਰਟ ਕਰਕੇ ਮੈਂ ਇੱਥੇ ਹੀ ਪਹੁੰਚਿਆ ਤਾਂ ਨਾਲ ਹੀ ਇਹਨੂੰ ਹਲਕੀ ਬੰਦ ਹੋਈ ਹੈ।
ਨਹੀਂ, ਕਿੱਥੋਂ ਆ ਕਿੱਥੋਂ ਰਹੇ ਭਾਈ ਤੁਸੀਂ?
ਭਾਜੀ, ਮੈਂ ਲਾਗੇ ਆ ਰਿਹਾ।
ਅੱਛਾ ਜੀ, ਗੱਲਬਾਤ ਹੋਈ ਕਿੱਦਾਂ, ਅੱਗ ਕਿੱਦਾਂ ਲੱਗ ਗਈ ਮਤਲਬ?
ਹਾਂ ਭਾਜੀ, ਪੂਰੀ ਗੱਲ ਤਾਂ ਸੁਣ ਲਓ। ਮੈਂ ਇੱਥੋਂ ਆ ਰਿਹਾ, ਇੱਥੇ ਮਿਸਿੰਗ ਹੋਈ ਹੈ, ਮੈਂ ਖੜੀ ਕੀਤੀ ਹੈ, ਮੈਂ ਕਿੱਕ ਮਾਰਨ ਲੱਗਾ, ਕਿੱਕ ਮਾਰਦੇ ਦੇਖਿਆ ਥੱਲੇ ਅੱਗ ਲੱਗੀ ਹੈ, ਮੈਂ ਸਾਈਡ ਤੇ ਹੋ ਗਿਆ।
ਆ ਭਾਈ ਐਕਟਿਵਾ ਕਿਹਦੀ ਕਿਸੇ ਦੀ ਆ, ਸਾਈਡ ਤੇ ਕਰ।
ਹੂੰ ਨਹੀਂ, ਪ- ਪੈਟਰੋਲ ਵਗੈਰਾ ਪਵਾ ਕੇ ਆ ਰਹੇ ਸੀ?
ਭਾਜੀ ਆਪਣੇ ਪੈਟਰੋਲ ਪਵਾਇਆ ਮੈਂ।
ਕਿਹੜੇ ਪੰਪ ਤੋਂ?
ਆ ਐਚ ਪੀ ਵਾਲੇ।
ਅੱਛਾ, ਤੇ ਕੋਈ ਪ੍ਰੋਬਲਮ ਸੀ ਪਹਿਲਾਂ ਐਕਟਿਵਾ ਨੂੰ ਭਾਜੀ, ਕਿੱਦਾਂ?
ਹਾਂ। ਨਾ ਨਾ, ਕੋਈ ਪ੍ਰੋਬਲਮ ਨਹੀਂ, ਚੱਲਦੀ ਹੈ ਭਾਜੀ, ਉੱਥੋਂ ਇੱਥੋਂ ਤੱਕ ਚੱਲਦੀ ਹੈ। ਜੇ ਪ੍ਰੋਬਲਮ ਹੁੰਦੀ, ਚੱਲਣੀ ਕਿੱਥੋਂ ਹੈ?
ਨਹੀਂ, ਕਿੱਥੋਂ ਲੈ ਕੇ ਕਿੱਥੋਂ ਜਾ ਰਹੇ ਸੀ ਮਤਲਬ ਐਕਟਿਵਾ ਕਿੱਥੋਂ ਲੈ ਕੇ ਆ ਰਹੇ ਸੀਗੇ?
ਭਾਜੀ, ਐਚ ਪੀ ਵਾਲਾ ਪੰਪ ਨਹੀਂ, ਬਾਬਾ ਗਿੱਲ, H D F C bank ਦਾ।
ਹੂੰ ਉੱਥੋਂ ਦੀ ਇੱਧਰ ਆ ਰਹੇ ਸੀ ਤੁਸੀਂ, ਠੀਕ ਹੈ।
ਹਾਂ ਹਾਂ।
ਤੇ ਕਿੱਦਾਂ ਐਕਟਿਵ ਮਤਲਬ ਅੱਗ ਕਿ
ਇੱਥੇ ਮਿਸ ਹੋਈ ਹੈ, ਮਿਸ ਹੋਈ, ਮੈਂ ਕਿੱਕ ਲਾਉਣ ਦੀ ਕੋਸ਼ਿਸ਼ ਕੀਤੀ, ਉਹ ਨਾਲ ਹੀ ਦੇਖਿਆ ਥੱਲੇ ਅੱਗ ਲੱਗੀ ਹੋਈ, ਤਾਂ ਮੈਂ ਸਾਈਡ ਤੇ ਹੋ ਗਿਆ।
ਤੁਸੀਂ ਤੁਸੀਂ ਇਕ- ਇਕੱਲੇ ਸੀਗੇ ਤੁਸੀਂ?
ਹੈਂ?
ਨੁਕਸਾਨ ਤਾਂ ਨਹੀਂ ਆਇਆ ਕਿਸੇ ਦਾ?
ਨਹੀਂ ਨਹੀਂ, ਕੋਈ ਨੁਕਸਾਨ ਨਹੀਂ।
ਮਤਲਬ ਐਕਟਿਵਾ ਦਾ ਨੁਕਸਾਨ ਹੋਇਆ।
ਹਾਂ ਹਾਂ ਭਾਜੀ, ਮੈਂ ਇਕੱਲਾ ਹੀ ਸੀ।
ਭਾਈ, ਕਿਹੜਾ ਮਾਡਲ ਕਿਹੜਾ ਸੀ, ਐਕਟਿਵਾ ਕਿਹੜੀ ਸੀ?
ਇਹ ਦੋ ਹਜ਼ਾਰ ਅੱਠ ਮਾਡਲ ਸੀ।
ਦੋ ਹਜ਼ਾਰ ਅੱਠ ਮਾਡਲ।
ਹਾਂ।
ਕੀ ਨਾਮ ਕੀ ਭਾਈ ਤੁਹਾਡਾ?
ਆਸ਼ੂ ਸ਼ਰਮਾ ਜੀ।
ਕਿੱਥੇ ਰਹਿਣ ਵਾਲੇ ਤੁਸੀਂ?
ਹਾਂ, ਐਮ ਐਸ ਫਰਮ ਦੀ ਬੈਕ। ਚਾਰ ਦਿਨ ਮੈਂ ਸਟਾਰਟ ਕੀਤੀ ਹੈ।
ਅੱਛਾ ਜੀ।
ਤਾਂ ਸਟਾਰਟ ਕਰਕੇ ਮੈਂ ਇੱਥੇ ਹੀ ਪਹੁੰਚਿਆ ਤਾਂ ਨਾਲ ਹੀ ਇਹਨੂੰ ਹਲਕੀ ਬੰਦ ਹੋਈ ਹੈ।
ਨਹੀਂ, ਕਿੱਥੋਂ ਆ ਕਿੱਥੋਂ ਰਹੇ ਭਾਈ ਤੁਸੀਂ?
ਭਾਜੀ, ਮੈਂ ਲਾਗੇ ਆ ਰਿਹਾ।
ਅੱਛਾ ਜੀ, ਗੱਲਬਾਤ ਹੋਈ ਕਿੱਦਾਂ, ਅੱਗ ਕਿੱਦਾਂ ਲੱਗ ਗਈ ਮਤਲਬ?
ਹਾਂ ਭਾਜੀ, ਪੂਰੀ ਗੱਲ ਤਾਂ ਸੁਣ ਲਓ। ਮੈਂ ਇੱਥੋਂ ਆ ਰਿਹਾ, ਇੱਥੇ ਮਿਸਿੰਗ ਹੋਈ ਹੈ, ਮੈਂ ਖੜੀ ਕੀਤੀ ਹੈ, ਮੈਂ ਕਿੱਕ ਮਾਰਨ ਲੱਗਾ, ਕਿੱਕ ਮਾਰਦੇ ਦੇਖਿਆ ਥੱਲੇ ਅੱਗ ਲੱਗੀ ਹੈ, ਮੈਂ ਸਾਈਡ ਤੇ ਹੋ ਗਿਆ।
ਆ ਭਾਈ ਐਕਟਿਵਾ ਕਿਹਦੀ ਕਿਸੇ ਦੀ ਆ, ਸਾਈਡ ਤੇ ਕਰ।
ਹੂੰ ਨਹੀਂ, ਪ- ਪੈਟਰੋਲ ਵਗੈਰਾ ਪਵਾ ਕੇ ਆ ਰਹੇ ਸੀ?
ਭਾਜੀ ਆਪਣੇ ਪੈਟਰੋਲ ਪਵਾਇਆ ਮੈਂ।
ਕਿਹੜੇ ਪੰਪ ਤੋਂ?
ਆ ਐਚ ਪੀ ਵਾਲੇ।
ਅੱਛਾ, ਤੇ ਕੋਈ ਪ੍ਰੋਬਲਮ ਸੀ ਪਹਿਲਾਂ ਐਕਟਿਵਾ ਨੂੰ ਭਾਜੀ, ਕਿੱਦਾਂ?
ਹਾਂ। ਨਾ ਨਾ, ਕੋਈ ਪ੍ਰੋਬਲਮ ਨਹੀਂ, ਚੱਲਦੀ ਹੈ ਭਾਜੀ, ਉੱਥੋਂ ਇੱਥੋਂ ਤੱਕ ਚੱਲਦੀ ਹੈ। ਜੇ ਪ੍ਰੋਬਲਮ ਹੁੰਦੀ, ਚੱਲਣੀ ਕਿੱਥੋਂ ਹੈ?
ਨਹੀਂ, ਕਿੱਥੋਂ ਲੈ ਕੇ ਕਿੱਥੋਂ ਜਾ ਰਹੇ ਸੀ ਮਤਲਬ ਐਕਟਿਵਾ ਕਿੱਥੋਂ ਲੈ ਕੇ ਆ ਰਹੇ ਸੀਗੇ?
ਭਾਜੀ, ਐਚ ਪੀ ਵਾਲਾ ਪੰਪ ਨਹੀਂ, ਬਾਬਾ ਗਿੱਲ, H D F C bank ਦਾ।
ਹੂੰ ਉੱਥੋਂ ਦੀ ਇੱਧਰ ਆ ਰਹੇ ਸੀ ਤੁਸੀਂ, ਠੀਕ ਹੈ।
ਹਾਂ ਹਾਂ।
ਤੇ ਕਿੱਦਾਂ ਐਕਟਿਵ ਮਤਲਬ ਅੱਗ ਕਿ ਤੁਸੀਂ ਤੁਸੀਂ ਇਕ- ਇਕੱਲੇ ਸੀਗੇ ਤੁਸੀਂ?
ਇੱਥੇ ਮਿਸ ਹੋਈ ਹੈ, ਮਿਸ ਹੋਈ, ਮੈਂ ਕਿੱਕ ਲਾਉਣ ਦੀ ਕੋਸ਼ਿਸ਼ ਕੀਤੀ, ਉਹ ਨਾਲ ਹੀ ਦੇਖਿਆ ਥੱਲੇ ਅੱਗ ਲੱਗੀ ਹੋਈ, ਤਾਂ ਮੈਂ ਸਾਈਡ ਤੇ ਹੋ ਗਿਆ। ਹੈਂ?
ਨੁਕਸਾਨ ਤਾਂ ਨਹੀਂ ਆਇਆ ਕਿਸੇ ਦਾ?
ਨਹੀਂ ਨਹੀਂ, ਕੋਈ ਨੁਕਸਾਨ ਨਹੀਂ।
ਮਤਲਬ ਐਕਟਿਵਾ ਦਾ ਨੁਕਸਾਨ ਹੋਇਆ।
ਹਾਂ ਹਾਂ ਭਾਜੀ, ਮੈਂ ਇਕੱਲਾ ਹੀ ਸੀ।
ਭਾਈ, ਕਿਹੜਾ ਮਾਡਲ ਕਿਹੜਾ ਸੀ, ਐਕਟਿਵਾ ਕਿਹੜੀ ਸੀ?
ਇਹ ਦੋ ਹਜ਼ਾਰ ਅੱਠ ਮਾਡਲ ਸੀ।
ਦੋ ਹਜ਼ਾਰ ਅੱਠ ਮਾਡਲ।
ਹਾਂ।
ਕੀ ਨਾਮ ਕੀ ਭਾਈ ਤੁਹਾਡਾ?
ਆਸ਼ੂ ਸ਼ਰਮਾ ਜੀ।
ਕਿੱਥੇ ਰਹਿਣ ਵਾਲੇ ਤੁਸੀਂ?
ਹਾਂ, ਐਮ ਐਸ ਫਰਮ ਦੀ ਬੈਕ। ਚਾਰ ਦਿਨ ਮੈਂ ਸਟਾਰਟ ਕੀਤੀ ਹੈ।
ਅੱਛਾ ਜੀ।
ਤਾਂ ਸਟਾਰਟ ਕਰਕੇ ਮੈਂ ਇੱਥੇ ਹੀ ਪਹੁੰਚਿਆ ਤਾਂ ਨਾਲ ਹੀ ਇਹਨੂੰ ਹਲਕੀ ਬੰਦ ਹੋਈ ਹੈ।
ਨਹੀਂ, ਕਿੱਥੋਂ ਆ ਕਿੱਥੋਂ ਰਹੇ ਭਾਈ ਤੁਸੀਂ?
ਭਾਜੀ, ਮੈਂ ਲਾਗੇ ਆ ਰਿਹਾ।
ਅੱਛਾ ਜੀ, ਗੱਲਬਾਤ ਹੋਈ ਕਿੱਦਾਂ, ਅੱਗ ਕਿੱਦਾਂ ਲੱਗ ਗਈ ਮਤਲਬ?
ਹਾਂ ਭਾਜੀ, ਪੂਰੀ ਗੱਲ ਤਾਂ ਸੁਣ ਲਓ। ਮੈਂ ਇੱਥੋਂ ਆ ਰਿਹਾ, ਇੱਥੇ ਮਿਸਿੰਗ ਹੋਈ ਹੈ, ਮੈਂ ਖੜੀ ਕੀਤੀ ਹੈ, ਮੈਂ ਕਿੱਕ ਮਾਰਨ ਲੱਗਾ, ਕਿੱਕ ਮਾਰਦੇ ਦੇਖਿਆ ਥੱਲੇ ਅੱਗ ਲੱਗੀ ਹੈ, ਮੈਂ ਸਾਈਡ ਤੇ ਹੋ ਗਿਆ।
ਆ ਭਾਈ ਐਕਟਿਵਾ ਕਿਹਦੀ ਕਿਸੇ ਦੀ ਆ, ਸਾਈਡ ਤੇ ਕਰ।
ਹੂੰ ਨਹੀਂ, ਪ- ਪੈਟਰੋਲ ਵਗੈਰਾ ਪਵਾ ਕੇ ਆ ਰਹੇ ਸੀ?
ਭਾਜੀ ਆਪਣੇ ਪੈਟਰੋਲ ਪਵਾਇਆ ਮੈਂ।
ਕਿਹੜੇ ਪੰਪ ਤੋਂ?
ਆ ਐਚ ਪੀ ਵਾਲੇ।
ਅੱਛਾ, ਤੇ ਕੋਈ ਪ੍ਰੋਬਲਮ ਸੀ ਪਹਿਲਾਂ ਐਕਟਿਵਾ ਨੂੰ ਭਾਜੀ, ਕਿੱਦਾਂ?
ਹਾਂ। ਨਾ ਨਾ, ਕੋਈ ਪ੍ਰੋਬਲਮ ਨਹੀਂ, ਚੱਲਦੀ ਹੈ ਭਾਜੀ, ਉੱਥੋਂ ਇੱਥੋਂ ਤੱਕ ਚੱਲਦੀ ਹੈ। ਜੇ ਪ੍ਰੋਬਲਮ ਹੁੰਦੀ, ਚੱਲਣੀ ਕਿੱਥੋਂ ਹੈ?
ਨਹੀਂ, ਕਿੱਥੋਂ ਲੈ ਕੇ ਕਿੱਥੋਂ ਜਾ ਰਹੇ ਸੀ ਮਤਲਬ ਐਕਟਿਵਾ ਕਿੱਥੋਂ ਲੈ ਕੇ ਆ ਰਹੇ ਸੀਗੇ?
ਭਾਜੀ, ਐਚ ਪੀ ਵਾਲਾ ਪੰਪ ਨਹੀਂ, ਬਾਬਾ ਗਿੱਲ, H D F C bank ਦਾ।
ਹੂੰ ਉੱਥੋਂ ਦੀ ਇੱਧਰ ਆ ਰਹੇ ਸੀ ਤੁਸੀਂ, ਠੀਕ ਹੈ।
ਹਾਂ ਹਾਂ।
ਤੇ ਕਿੱਦਾਂ ਐਕਟਿਵ ਮਤਲਬ ਅੱਗ ਕਿ ਤੁਸੀਂ ਤੁਸੀਂ ਇਕ- ਇਕੱਲੇ ਸੀਗੇ ਤੁਸੀਂ?
ਇੱਥੇ ਮਿਸ ਹੋਈ ਹੈ, ਮਿਸ ਹੋਈ, ਮੈਂ ਕਿੱਕ ਲਾਉਣ ਦੀ ਕੋਸ਼ਿਸ਼ ਕੀਤੀ, ਉਹ ਨਾਲ ਹੀ ਦੇਖਿਆ ਥੱਲੇ ਅੱਗ ਲੱਗੀ ਹੋਈ, ਤਾਂ ਮੈਂ ਸਾਈਡ ਤੇ ਹੋ ਗਿਆ। ਹੈਂ?
ਨੁਕਸਾਨ ਤਾਂ ਨਹੀਂ ਆਇਆ ਕਿਸੇ ਦਾ?
ਨਹੀਂ ਨਹੀਂ, ਕੋਈ ਨੁਕਸਾਨ ਨਹੀਂ।
ਮਤਲਬ ਐਕਟਿਵਾ ਦਾ ਨੁਕਸਾਨ ਹੋਇਆ।
ਹਾਂ ਹਾਂ ਭਾਜੀ, ਮੈਂ ਇਕੱਲਾ ਹੀ ਸੀ।
ਭਾਈ, ਕਿਹੜਾ ਮਾਡਲ ਕਿਹੜਾ ਸੀ, ਐਕਟਿਵਾ ਕਿਹੜੀ ਸੀ?
ਇਹ ਦੋ ਹਜ਼ਾਰ ਅੱਠ ਮਾਡਲ ਸੀ।
ਦੋ ਹਜ਼ਾਰ ਅੱਠ ਮਾਡਲ।
ਹਾਂ।
ਕੀ ਨਾਮ ਕੀ ਭਾਈ ਤੁਹਾਡਾ?
ਆਸ਼ੂ ਸ਼ਰਮਾ ਜੀ।
ਕਿੱਥੇ ਰਹਿਣ ਵਾਲੇ ਤੁਸੀਂ?
ਹਾਂ, ਐਮ ਐਸ ਫਰਮ ਦੀ ਬੈਕ। ਚਾਰ ਦਿਨ ਮੈਂ ਸਟਾਰਟ ਕੀਤੀ ਹੈ।
ਅੱਛਾ ਜੀ।
ਤਾਂ ਸਟਾਰਟ ਕਰਕੇ ਮੈਂ ਇੱਥੇ ਹੀ ਪਹੁੰਚਿਆ ਤਾਂ ਨਾਲ ਹੀ ਇਹਨੂੰ ਹਲਕੀ ਬੰਦ ਹੋਈ ਹੈ।
ਨਹੀਂ, ਕਿੱਥੋਂ ਆ ਕਿੱਥੋਂ ਰਹੇ ਭਾਈ ਤੁਸੀਂ?
ਭਾਜੀ, ਮੈਂ ਲਾਗੇ ਆ ਰਿਹਾ।
ਅੱਛਾ ਜੀ, ਗੱਲਬਾਤ ਹੋਈ ਕਿੱਦਾਂ, ਅੱਗ ਕਿੱਦਾਂ ਲੱਗ ਗਈ ਮਤਲਬ?
ਹਾਂ ਭਾਜੀ, ਪੂਰੀ ਗੱਲ ਤਾਂ ਸੁਣ ਲਓ। ਮੈਂ ਇੱਥੋਂ ਆ ਰਿਹਾ, ਇੱਥੇ ਮਿਸਿੰਗ ਹੋਈ ਹੈ, ਮੈਂ ਖੜੀ ਕੀਤੀ ਹੈ, ਮੈਂ ਕਿੱਕ ਮਾਰਨ ਲੱਗਾ, ਕਿੱਕ ਮਾਰਦੇ ਦੇਖਿਆ ਥੱਲੇ ਅੱਗ ਲੱਗੀ ਹੈ, ਮੈਂ ਸਾਈਡ ਤੇ ਹੋ ਗਿਆ।
ਆ ਭਾਈ ਐਕਟਿਵਾ ਕਿਹਦੀ ਕਿਸੇ ਦੀ ਆ, ਸਾਈਡ ਤੇ ਕਰ।
ਹੂੰ ਨਹੀਂ, ਪ- ਪੈਟਰੋਲ ਵਗੈਰਾ ਪਵਾ ਕੇ ਆ ਰਹੇ ਸੀ?
ਭਾਜੀ ਆਪਣੇ ਪੈਟਰੋਲ ਪਵਾਇਆ ਮੈਂ।
ਕਿਹੜੇ ਪੰਪ ਤੋਂ?
ਆ ਐਚ ਪੀ ਵਾਲੇ।
ਅੱਛਾ, ਤੇ ਕੋਈ ਪ੍ਰੋਬਲਮ ਸੀ ਪਹਿਲਾਂ ਐਕਟਿਵਾ ਨੂੰ ਭਾਜੀ, ਕਿੱਦਾਂ?
ਹਾਂ। ਨਾ ਨਾ, ਕੋਈ ਪ੍ਰੋਬਲਮ ਨਹੀਂ, ਚੱਲਦੀ ਹੈ ਭਾਜੀ, ਉੱਥੋਂ ਇੱਥੋਂ ਤੱਕ ਚੱਲਦੀ ਹੈ। ਜੇ ਪ੍ਰੋਬਲਮ ਹੁੰਦੀ, ਚੱਲਣੀ ਕਿੱਥੋਂ ਹੈ?
ਨਹੀਂ, ਕਿੱਥੋਂ ਲੈ ਕੇ ਕਿੱਥੋਂ ਜਾ ਰਹੇ ਸੀ ਮਤਲਬ ਐਕਟਿਵਾ ਕਿੱਥੋਂ ਲੈ ਕੇ ਆ ਰਹੇ ਸੀਗੇ?
ਭਾਜੀ, ਐਚ ਪੀ ਵਾਲਾ ਪੰਪ ਨਹੀਂ, ਬਾਬਾ ਗਿੱਲ, H D F C bank ਦਾ।
ਹੂੰ ਉੱਥੋਂ ਦੀ ਇੱਧਰ ਆ ਰਹੇ ਸੀ ਤੁਸੀਂ, ਠੀਕ ਹੈ।
ਹਾਂ ਹਾਂ।
ਤੇ ਕਿੱਦਾਂ ਐਕਟਿਵ ਮਤਲਬ ਅੱਗ ਕਿ ਤੁਸੀਂ ਤੁਸੀਂ ਇਕ- ਇਕੱਲੇ ਸੀਗੇ ਤੁਸੀਂ?
ਇੱਥੇ ਮਿਸ ਹੋਈ ਹੈ, ਮਿਸ ਹੋਈ, ਮੈਂ ਕਿੱਕ ਲਾਉਣ ਦੀ ਕੋਸ਼ਿਸ਼ ਕੀਤੀ, ਉਹ ਨਾਲ ਹੀ ਦੇਖਿਆ ਥੱਲੇ ਅੱਗ ਲੱਗੀ ਹੋਈ, ਤਾਂ ਮੈਂ ਸਾਈਡ ਤੇ ਹੋ ਗਿਆ। ਹੈਂ?
ਨੁਕਸਾਨ ਤਾਂ ਨਹੀਂ ਆਇਆ ਕਿਸੇ ਦਾ?
ਨਹੀਂ ਨਹੀਂ, ਕੋਈ ਨੁਕਸਾਨ ਨਹੀਂ।
ਮਤਲਬ ਐਕਟਿਵਾ ਦਾ ਨੁਕਸਾਨ ਹੋਇਆ।
ਹਾਂ ਹਾਂ ਭਾਜੀ, ਮੈਂ ਇਕੱਲਾ ਹੀ ਸੀ।
ਭਾਈ, ਕਿਹੜਾ ਮਾਡਲ ਕਿਹੜਾ ਸੀ, ਐਕਟਿਵਾ ਕਿਹੜੀ ਸੀ?
ਇਹ ਦੋ ਹਜ਼ਾਰ ਅੱਠ ਮਾਡਲ ਸੀ।
ਦੋ ਹਜ਼ਾਰ ਅੱਠ ਮਾਡਲ।
ਹਾਂ।
ਕੀ ਨਾਮ ਕੀ ਭਾਈ ਤੁਹਾਡਾ?
ਆਸ਼ੂ ਸ਼ਰਮਾ ਜੀ।
ਕਿੱਥੇ ਰਹਿਣ ਵਾਲੇ ਤੁਸੀਂ?
ਹਾਂ, ਐਮ ਐਸ ਫਰਮ ਦੀ ਬੈਕ। ਚਾਰ ਦਿਨ ਮੈਂ ਸਟਾਰਟ ਕੀਤੀ ਹੈ।
ਅੱਛਾ ਜੀ।
ਤਾਂ ਸਟਾਰਟ ਕਰਕੇ ਮੈਂ ਇੱਥੇ ਹੀ ਪਹੁੰਚਿਆ ਤਾਂ ਨਾਲ ਹੀ ਇਹਨੂੰ ਹਲਕੀ ਬੰਦ ਹੋਈ ਹੈ।
ਨਹੀਂ, ਕਿੱਥੋਂ ਆ ਕਿੱਥੋਂ ਰਹੇ ਭਾਈ ਤੁਸੀਂ?
ਭਾਜੀ, ਮੈਂ ਲਾਗੇ ਆ ਰਿਹਾ।
ਅੱਛਾ ਜੀ, ਗੱਲਬਾਤ ਹੋਈ ਕਿੱਦਾਂ, ਅੱਗ ਕਿੱਦਾਂ ਲੱਗ ਗਈ ਮਤਲਬ?
ਹਾਂ ਭਾਜੀ, ਪੂਰੀ ਗੱਲ ਤਾਂ ਸੁਣ ਲਓ। ਮੈਂ ਇੱਥੋਂ ਆ ਰਿਹਾ, ਇੱਥੇ ਮਿਸਿੰਗ ਹੋਈ ਹੈ, ਮੈਂ ਖੜੀ ਕੀਤੀ ਹੈ, ਮੈਂ ਕਿੱਕ ਮਾਰਨ ਲੱਗਾ, ਕਿੱਕ ਮਾਰਦੇ ਦੇਖਿਆ ਥੱਲੇ ਅੱਗ ਲੱਗੀ ਹੈ, ਮੈਂ ਸਾਈਡ ਤੇ ਹੋ ਗਿਆ।
ਆ ਭਾਈ ਐਕਟਿਵਾ ਕਿਹਦੀ ਕਿਸੇ ਦੀ ਆ, ਸਾਈਡ ਤੇ ਕਰ।
ਹੂੰ ਨਹੀਂ, ਪ- ਪੈਟਰੋਲ ਵਗੈਰਾ ਪਵਾ ਕੇ ਆ ਰਹੇ ਸੀ?
ਭਾਜੀ ਆਪਣੇ ਪੈਟਰੋਲ ਪਵਾਇਆ ਮੈਂ।
ਕਿਹੜੇ ਪੰਪ ਤੋਂ?
ਆ ਐਚ ਪੀ ਵਾਲੇ।
ਅੱਛਾ, ਤੇ ਕੋਈ ਪ੍ਰੋਬਲਮ ਸੀ ਪਹਿਲਾਂ ਐਕਟਿਵਾ ਨੂੰ ਭਾਜੀ, ਕਿੱਦਾਂ?
ਹਾਂ। ਨਾ ਨਾ, ਕੋਈ ਪ੍ਰੋਬਲਮ ਨਹੀਂ, ਚੱਲਦੀ ਹੈ ਭਾਜੀ, ਉੱਥੋਂ ਇੱਥੋਂ ਤੱਕ ਚੱਲਦੀ ਹੈ। ਜੇ ਪ੍ਰੋਬਲਮ ਹੁੰਦੀ, ਚੱਲਣੀ ਕਿੱਥੋਂ ਹੈ?
ਨਹੀਂ, ਕਿੱਥੋਂ ਲੈ ਕੇ ਕਿੱਥੋਂ ਜਾ ਰਹੇ ਸੀ ਮਤਲਬ ਐਕਟਿਵਾ ਕਿੱਥੋਂ ਲੈ ਕੇ ਆ ਰਹੇ ਸੀਗੇ?
ਭਾਜੀ, ਐਚ ਪੀ ਵਾਲਾ ਪੰਪ ਨਹੀਂ, ਬਾਬਾ ਗਿੱਲ, H D F C bank ਦਾ।
ਹੂੰ ਉੱਥੋਂ ਦੀ ਇੱਧਰ ਆ ਰਹੇ ਸੀ ਤੁਸੀਂ, ਠੀਕ ਹੈ।
ਹਾਂ ਹਾਂ।
ਤੇ ਕਿੱਦਾਂ ਐਕਟਿਵ ਮਤਲਬ ਅੱਗ ਕਿ ਤੁਸੀਂ ਤੁਸੀਂ ਇਕ- ਇਕੱਲੇ ਸੀਗੇ ਤੁਸੀਂ?
ਇੱਥੇ ਮਿਸ ਹੋਈ ਹੈ, ਮਿਸ ਹੋਈ, ਮੈਂ ਕਿੱਕ ਲਾਉਣ ਦੀ ਕੋਸ਼ਿਸ਼ ਕੀਤੀ, ਉਹ ਨਾਲ ਹੀ ਦੇਖਿਆ ਥੱਲੇ ਅੱਗ ਲੱਗੀ ਹੋਈ, ਤਾਂ ਮੈਂ ਸਾਈਡ ਤੇ ਹੋ ਗਿਆ। ਹੈਂ?
ਨੁਕਸਾਨ ਤਾਂ ਨਹੀਂ ਆਇਆ ਕਿਸੇ ਦਾ?
ਨਹੀਂ ਨਹੀਂ, ਕੋਈ ਨੁਕਸਾਨ ਨਹੀਂ।
ਮਤਲਬ ਐਕਟਿਵਾ ਦਾ ਨੁਕਸਾਨ ਹੋਇਆ।
ਹਾਂ ਹਾਂ ਭਾਜੀ, ਮੈਂ ਇਕੱਲਾ ਹੀ ਸੀ।
ਭਾਈ, ਕਿਹੜਾ ਮਾਡਲ ਕਿਹੜਾ ਸੀ, ਐਕਟਿਵਾ ਕਿਹੜੀ ਸੀ?
ਇਹ ਦੋ ਹਜ਼ਾਰ ਅੱਠ ਮਾਡਲ ਸੀ।
ਦੋ ਹਜ਼ਾਰ ਅੱਠ ਮਾਡਲ।
ਹਾਂ।
ਕੀ ਨਾਮ ਕੀ ਭਾਈ ਤੁਹਾਡਾ?
ਆਸ਼ੂ ਸ਼ਰਮਾ ਜੀ।
ਕਿੱਥੇ ਰਹਿਣ ਵਾਲੇ ਤੁਸੀਂ?
ਹਾਂ, ਐਮ ਐਸ ਫਰਮ ਦੀ ਬੈਕ। ਚਾਰ ਦਿਨ ਮੈਂ ਸਟਾਰਟ ਕੀਤੀ ਹੈ।
ਅੱਛਾ ਜੀ।
ਤਾਂ ਸਟਾਰਟ ਕਰਕੇ ਮੈਂ ਇੱਥੇ ਹੀ ਪਹੁੰਚਿਆ ਤਾਂ ਨਾਲ ਹੀ ਇਹਨੂੰ ਹਲਕੀ ਬੰਦ ਹੋਈ ਹੈ।
ਨਹੀਂ, ਕਿੱਥੋਂ ਆ ਕਿੱਥੋਂ ਰਹੇ ਭਾਈ ਤੁਸੀਂ?
ਭਾਜੀ, ਮੈਂ ਲਾਗੇ ਆ ਰਿਹਾ।
ਅੱਛਾ ਜੀ, ਗੱਲਬਾਤ ਹੋਈ ਕਿੱਦਾਂ, ਅੱਗ ਕਿੱਦਾਂ ਲੱਗ ਗਈ ਮਤਲਬ?
ਹਾਂ ਭਾਜੀ, ਪੂਰੀ ਗੱਲ ਤਾਂ ਸੁਣ ਲਓ। ਮੈਂ ਇੱਥੋਂ ਆ ਰਿਹਾ, ਇੱਥੇ ਮਿਸਿੰਗ ਹੋਈ ਹੈ, ਮੈਂ ਖੜੀ ਕੀਤੀ ਹੈ, ਮੈਂ ਕਿੱਕ ਮਾਰਨ ਲੱਗਾ, ਕਿੱਕ ਮਾਰਦੇ ਦੇਖਿਆ ਥੱਲੇ ਅੱਗ ਲੱਗੀ ਹੈ, ਮੈਂ ਸਾਈਡ ਤੇ ਹੋ ਗਿਆ।
ਆ ਭਾਈ ਐਕਟਿਵਾ ਕਿਹਦੀ ਕਿਸੇ ਦੀ ਆ, ਸਾਈਡ ਤੇ ਕਰ।
ਹੂੰ ਨਹੀਂ, ਪ- ਪੈਟਰੋਲ ਵਗੈਰਾ ਪਵਾ ਕੇ ਆ ਰਹੇ ਸੀ?
ਭਾਜੀ ਆਪਣੇ ਪੈਟਰੋਲ ਪਵਾਇਆ ਮੈਂ।
ਕਿਹੜੇ ਪੰਪ ਤੋਂ?
ਆ ਐਚ ਪੀ ਵਾਲੇ।
ਅੱਛਾ, ਤੇ ਕੋਈ ਪ੍ਰੋਬਲਮ ਸੀ ਪਹਿਲਾਂ ਐਕਟਿਵਾ ਨੂੰ ਭਾਜੀ, ਕਿੱਦਾਂ?
ਹਾਂ। ਨਾ ਨਾ, ਕੋਈ ਪ੍ਰੋਬਲਮ ਨਹੀਂ, ਚੱਲਦੀ ਹੈ ਭਾਜੀ, ਉੱਥੋਂ ਇੱਥੋਂ ਤੱਕ ਚੱਲਦੀ ਹੈ। ਜੇ ਪ੍ਰੋਬਲਮ ਹੁੰਦੀ, ਚੱਲਣੀ ਕਿੱਥੋਂ ਹੈ?
ਨਹੀਂ, ਕਿੱਥੋਂ ਲੈ ਕੇ ਕਿੱਥੋਂ ਜਾ ਰਹੇ ਸੀ ਮਤਲਬ ਐਕਟਿਵਾ ਕਿੱਥੋਂ ਲੈ ਕੇ ਆ ਰਹੇ ਸੀਗੇ?
ਭਾਜੀ, ਐਚ ਪੀ ਵਾਲਾ ਪੰਪ ਨਹੀਂ, ਬਾਬਾ ਗਿੱਲ, H D F C bank ਦਾ।
ਹੂੰ ਉੱਥੋਂ ਦੀ ਇੱਧਰ ਆ ਰਹੇ ਸੀ ਤੁਸੀਂ, ਠੀਕ ਹੈ।
ਹਾਂ ਹਾਂ।
ਤੇ ਕਿੱਦਾਂ ਐਕਟਿਵ ਮਤਲਬ ਅੱਗ ਕਿ ਤੁਸੀਂ ਤੁਸੀਂ ਇਕ- ਇਕੱਲੇ ਸੀਗੇ ਤੁਸੀਂ?
ਇੱਥੇ ਮਿਸ ਹੋਈ ਹੈ, ਮਿਸ ਹੋਈ, ਮੈਂ ਕਿੱਕ ਲਾਉਣ ਦੀ ਕੋਸ਼ਿਸ਼ ਕੀਤੀ, ਉਹ ਨਾਲ ਹੀ ਦੇਖਿਆ ਥੱਲੇ ਅੱਗ ਲੱਗੀ ਹੋਈ, ਤਾਂ ਮੈਂ ਸਾਈਡ ਤੇ ਹੋ ਗਿਆ। ਹੈਂ?
ਨੁਕਸਾਨ ਤਾਂ ਨਹੀਂ ਆਇਆ ਕਿਸੇ ਦਾ?
ਨਹੀਂ ਨਹੀਂ, ਕੋਈ ਨੁਕਸਾਨ ਨਹੀਂ।
ਮਤਲਬ ਐਕਟਿਵਾ ਦਾ ਨੁਕਸਾਨ ਹੋਇਆ।
ਹਾਂ ਹਾਂ ਭਾਜੀ, ਮੈਂ ਇਕੱਲਾ ਹੀ ਸੀ।
ਭਾਈ, ਕਿਹੜਾ ਮਾਡਲ ਕਿਹੜਾ ਸੀ, ਐਕਟਿਵਾ ਕਿਹੜੀ ਸੀ?
ਇਹ ਦੋ ਹਜ਼ਾਰ ਅੱਠ ਮਾਡਲ ਸੀ।
ਦੋ ਹਜ਼ਾਰ ਅੱਠ ਮਾਡਲ।
ਹਾਂ।
ਕੀ ਨਾਮ ਕੀ ਭਾਈ ਤੁਹਾਡਾ?
ਆਸ਼ੂ ਸ਼ਰਮਾ ਜੀ।
ਕਿੱਥੇ ਰਹਿਣ ਵਾਲੇ ਤੁਸੀਂ?
ਹਾਂ, ਐਮ ਐਸ ਫਰਮ ਦੀ ਬੈਕ। ਚਾਰ ਦਿਨ ਮੈਂ ਸਟਾਰਟ ਕੀਤੀ ਹੈ।
ਅੱਛਾ ਜੀ।
ਤਾਂ ਸਟਾਰਟ ਕਰਕੇ ਮੈਂ ਇੱਥੇ ਹੀ ਪਹੁੰਚਿਆ ਤਾਂ ਨਾਲ ਹੀ ਇਹਨੂੰ ਹਲਕੀ ਬੰਦ ਹੋਈ ਹੈ।
ਨਹੀਂ, ਕਿੱਥੋਂ ਆ ਕਿੱਥੋਂ ਰਹੇ ਭਾਈ ਤੁਸੀਂ?
ਭਾਜੀ, ਮੈਂ ਲਾਗੇ ਆ ਰਿਹਾ।
ਅੱਛਾ ਜੀ, ਗੱਲਬਾਤ ਹੋਈ ਕਿੱਦਾਂ, ਅੱਗ ਕਿੱਦਾਂ ਲੱਗ ਗਈ ਮਤਲਬ?
ਹਾਂ ਭਾਜੀ, ਪੂਰੀ ਗੱਲ ਤਾਂ ਸੁਣ ਲਓ। ਮੈਂ ਇੱਥੋਂ ਆ ਰਿਹਾ, ਇੱਥੇ ਮਿਸਿੰਗ ਹੋਈ ਹੈ, ਮੈਂ ਖੜੀ ਕੀਤੀ ਹੈ, ਮੈਂ ਕਿੱਕ ਮਾਰਨ ਲੱਗਾ, ਕਿੱਕ ਮਾਰਦੇ ਦੇਖਿਆ ਥੱਲੇ ਅੱਗ ਭਾਜੀ ਆਪਣੇ ਪੈਟਰੋਲ ਪਵਾਇਆ ਮੈਂ।
ਨਹੀਂ, ਪ- ਪੈਟਰੋਲ ਵਗੈਰਾ ਪਵਾ ਕੇ ਆ ਰਹੇ ਸੀ? ਕਿਹੜੇ ਪੰਪ ਤੋਂ?
ਆ ਐਚ ਪੀ ਵਾਲੇ।
ਅੱਛਾ, ਤੇ ਕੋਈ ਪ੍ਰੋਬਲਮ ਸੀ ਪਹਿਲਾਂ ਐਕਟਿਵਾ ਨੂੰ ਭਾਜੀ, ਕਿੱਦਾਂ?
ਹਾਂ। ਨਾ ਨਾ, ਕੋਈ ਪ੍ਰੋਬਲਮ ਨਹੀਂ, ਚੱਲਦੀ ਹੈ ਭਾਜੀ, ਉੱਥੋਂ ਇੱਥੋਂ ਤੱਕ ਚੱਲਦੀ ਹੈ। ਜੇ ਪ੍ਰੋਬਲਮ ਹੁੰਦੀ, ਚੱਲਣੀ ਕਿੱਥੋਂ?
ਨਹੀਂ, ਕਿੱਥੋਂ ਲੈ ਕੇ ਕਿੱਥੋਂ ਜਾ ਰਹੇ ਸੀ ਮਤਲਬ ਐਕਟਿਵਾ ਕਿੱਥੋਂ ਲੈ ਕੇ ਆ ਰਹੇ ਸੀਗੇ?
ਹੈਂ ਭਾਜੀ, ਐਚ ਪੀ ਵਾਲਾ ਪੰਪ ਨਹੀਂ, ਬਾਬਾ ਗਿੱਲ, H D F C bank ਦਾ।
ਹੂੰ, ਉੱਥੋਂ ਦੀ ਇੱਧਰ ਆ ਰਹੇ ਸੀ ਤੁਸੀਂ, ਠੀਕ ਹੈ।
ਹਾਂ ਹਾਂ।
ਤੇ ਕਿੱਦਾਂ ਐਕਟਿਵ ਮਤਲਬ ਅੱਗ ਕਿ
ਇੱਥੇ ਮਿਸ ਹੋਈ ਹੈ, ਮਿਸ ਹੋਈ, ਮੈਂ ਕਿੱਕ ਲਾਉਣ ਦੀ ਕੋਸ਼ਿਸ਼ ਕੀਤੀ, ਉਹ ਨਾਲ ਹੀ ਦੇਖਿਆ ਥੱਲੇ ਅੱਗ ਲੱਗੀ ਹੋਈ, ਤਾਂ ਮੈਂ ਸਾਈਡ ਤੇ ਹੋ ਗਿਆ।
ਤੁਸੀਂ ਤੁਸੀਂ ਇਕ- ਇਕੱਲੇ ਸੀਗੇ ਤੁਸੀਂ?
ਹੈਂ?
ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ?
ਨਹੀਂ ਨਹੀਂ, ਕੋਈ ਨੁਕਸਾਨ ਨਹੀਂ ਹੋਇਆ।
ਮਤਲਬ ਐਕਟਿਵਾ ਦਾ ਨੁਕਸਾਨ ਹੋਇਆ।
ਹਾਂ ਹਾਂ ਭਾਜੀ, ਮੈਂ ਇਕੱਲਾ ਹੀ ਸੀ।
ਬਈ ਕਿਹੜਾ ਮਾਡਲ ਕਿਹੜਾ ਸੀ, ਐਕਟਿਵਾ ਕਿਹੜੀ ਸੀ?
ਇਹ ਦੋ ਹਜ਼ਾਰ ਅੱਠ ਮਾਡਲ ਸੀ।
ਦੋ ਹਜ਼ਾਰ ਅੱਠ ਮਾਡਲ।
ਹਾਂ।
ਕੀ ਨਾਮ ਕੀ ਭਾਈ ਤੁਹਾਡਾ?
ਆਸ਼ੀਸ਼ ਸ਼ਰਮਾ ਜੀ।
ਕਿੱਥੇ ਰਹਿਣ ਵਾਲੇ ਤੁਸੀਂ?
ਹਾਂ, ਐਮ ਐਸ ਫਰਮ ਦੀ ਬੈਕ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।